ਨੇ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ ਹੈ?
ਹਾਂ ਵਧੀਆ ਵਧੀਆ, ਕਿਰਪਾ ਦਇਆ ਮਹਾਰਾਜ ਦੀ।
ਅੱਜ ਕਿੱਧਰ ਗਿਆ ਅੱਜ ਆਪ?
ਉਹ ਥੋੜਾ ਕੰਮ ਗਿਆ ਸੀ, ਅੱਜ ਡਿਊਟੀ ਲਾ ਗਿਆ ਆਪਣੀ।
ਚਲੋ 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 ਕੋਈ ਗੱਲ।
ਹਾਂ, ਆਪਣੇ ਕੋਲ ਹੈਗੇ ਅੱਠ ਦਸ ਪਸ਼ੂ ਆ।
ਅੱਜ ਕਿੰਨੀ ਆ ਫਿਰ ਅੱਜ? ਠੀਕ ਆ, ਕਰੀਏ ਸ਼ੁਰੂ?
ਹਾਂਜੀ ਹਾਂਜੀ, ਹਾਂ ਕਰੀਏ ਸ਼ੁਰੂ।
ਚੱਲ ਦੱਸੋ। ਹਾਂਜੀ।
ਇਹ ਪਹਿਲਾ ਸੂਆ ਸੰਦੀਪ ਸਿੰਘ, ਇਹਦੇ ਥੱਲੇ ਜਿਹੜਾ ਲੀਟਰ ਦਾ ਮਿਨੀਮਮ ਬਾਰਾਂ ਕਿਲੋ ਦੁੱਧ ਹੋਊਗਾ, ਕੋਈ ਚਾਰ ਡੰਗ ਚੋਲੇ।
ਅੱਛਾ, ਬਾਰਾਂ ਕਿਲੋ ਹੈਗਾ ਹੈ।
ਹਾਂਜੀ, ਮੂੰਹ ਦੋ ਦੰਦ, ਦੋ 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 ਦੰਦ।
ਠੀਕ ਆ, ਮੂੰਹੋਂ ਦੋ ਦੰਦ ਆ ਤੇ ਬਾਰਾਂ ਕਿਲੋ ਇਸ ਟਾਈਮ ਤਿਆਰ ਆ।
ਹਾਂਜੀ
ਤੇ ਵੇਖੋ ਝੋਟੀ ਬਿਲਕੁਲ ਜੈਡ ਬਲੈਕ।
ਹਾਂਜੀ ਹਾਂਜੀ।
ਤੇ ਬੱਚਾ ਮਗਰ ਕੀ ਆ ਗਿਆ?
ਇਹਦੇ ਮਗਰ ਕਟਾ ਜੀ।
ਕੱਟਾ ਮਗਰ ਆ ਗਿਆ।
ਹਾਂਜੀ,
ਵਾਹ, ਐ ਥਣ ਲੇਵਾ ਬਿਲਕੁਲ ਵਧੀਆ।
ਮੈਂ ਨਾ ਭਾਜੀ ਸਾਰੀ ਚੰਗੀ ਆ, ਮੂੰਹੋਂ ਦੋ ਦੰਦੀ ਆ।
ਆ ਜਾ ਫਿਰ, ਆ ਜਾ ਆ ਜਾ ਕਰੋ ਤੋਰੋ ਕਰੋ।
ਲਓ ਜੀ,
ਸੁਣਾਓ ਸੇ ਬਸ ਮੁੱਲ ਬਸ ਓਨੇ ਹੀ ਕਰੀਏ, ਬਸ ਟਾਈਮ ਸਿਰ ਜਾਣ।
ਮੁੱਲ ਤਾਂ ਸੰਦੀਪ ਸਿੰਘ ਤੈਨੂੰ ਪਤਾ ਵੀ ਲੋਕ ਡੇਢ ਵੀ ਕਰੀ ਜਾਂਦੇ ਆ, ਅੱਠ ਵੀ ਕਰੀ ਜਾਂਦੇ ਆ, ਹਲੇ ਉਮਰ ਕੱਟੀ ਦੀ ਕੁਛ ਨਹੀਂ ਆ।
ਹੂੰ
ਦੁੱਧ ਬਾਰਾਂ ਕਿਲੋ ਹੀ ਕੰਡੇ ਰੱਖਵਾਂ।
ਠੀਕ ਆ।
ਮੁੱਲ ਕਰ ਲਈਏ ਇਹਦਾ ਡੇਢ, ਪੰਤਾਲੀ ਚਾਲੀ ਦੀ ਦੇ ਦਈਏ, ਚਾਲੀ ਹਜ਼ਾਰ ਦੀ।
ਹਾਂ, ਇੱਕ ਲੱਖ ਚਾਲੀ ਹਜ਼ਾਰ ਦੀ ਹੋ ਜੂਗਾ ਮੁੱਕ ਮਾਨਤਨ।
ਹੋਰ ਦੋ ਹਜ਼ਾਰ ਛੋੜ ਕਰ ਦਿੰਦੇ, ਹੋਰ ਦੱਸ, ਹੋਰ ਖੁਸ਼ੀ ਦੀ ਕਰ ਦਿੰਦੇ।
ਚਲੋ ਠੀਕ ਆ, ਚਲੋ ਠੀਕ, ਬਸ ਠੀਕ ਕਰਦੇ ਜੀ।
ਹਾਂ ਨਾ ਜਿਹੜੀ ਆ ਪੈਂਤੀ ਜੇ ਛੋੜ ਕਰਨੀ ਦੋ ਸੌ ਰੁਪਏ।
ਚਲੋ ਬਸ ਠੀਕ ਆ।
ਹਾਂ, ਆ ਮੈਂ ਸੂਈ ਨੂੰ ਅੱਜ ਛੇਵਾਂ ਦਿਨ ਵਾ, ਕੋਈ ਦੁੱਧ ਮੰਨ ਲੈ, ਬੋਲਾ ਮੰਨ ਲੈ, ਇਹਦੇ ਥੱਲੇ ਦਸ ਕਿਲੋ ਐ ਖੁੱਲਾ ਹੋਊਗਾ, ਖੁੱਲਾ ਖੁੱਲਾ ਭਾਜੀ, ਆਪਦੀ ਤਸੱਲੀ ਕਰਕੇ ਲਵੇ, ਦੋ ਡੰਗ ਚੋ ਕੇ ਲਵੇ, ਠੀਕ ਆ ਨਾ।
ਤੇ ਨੀਲੀ? ਹਾਂ, ਅਜੇ ਦਸ ਕਿਲੋ ਖੁੱਲਾ ਵਾ ਹੈਂ। ਠੀਕ ਆ, ਇਹ ਵੀ ਖੋਲੋ।
ਹਾਂਜੀ
ਲਓ ਜੀ, ਨੀਲੀ ਵੀ ਆ ਗਈ ਝੋਟੀ।
ਹਾਂਜੀ, ਆ ਪਿਓਰ ਨਹੀਂ, ਮਗਰ ਇਹਦੇ ਕੱਟਾ ਜੀ।
ਤੇ ਬੱਚਾ ਮਰ ਕੀ ਆ ਗਿਆ ਸੁਨਾਵਾ? ਕੱਟਾ ਮਗਰ ਆ ਗਿਆ।
ਹਾਂਜੀ,
ਚਲੋ ਇਹ ਵੀ ਦੇਖੋ, ਚੁਆਈ ਇਹਦੀ ਵਧੀਆ।
ਮੈਂ ਨਾ ਇੱਕ ਨੰਬਰ ਜੀ,
ਆ ਵੇਖੋ, ਬਹੁਤ ਸੋਹਣੀ ਝੋਟੀ ਆ। ਝੋਟੀ ਲਾ ਲਓ, ਮੱਝ ਲਾ ਲਓ, ਤੁਹਾਡੇ ਸਾਹਮਣੇ ਹੀ ਆ। ਆ ਜਾਓ, ਲਿਆਓ ਕਰਾਂ ਦੀ।
ਅੱਖਾਂ ਦੋਵੇਂ ਮੈਂ ਮਣਕੜੀਆਂ।
ਠੀਕ ਹੈ, ਨਹੀਂ ਚੰਗੀ ਆ,
ਹਾਂਜੀ,
ਬਸ ਠੀਕ ਆ। ਤੇ ਸਲਾਮ ਬਰਨ ਦੀ ਬਾਈ ਕੀਮਤ ਆ
ਕੀਮਤ ਤਾਂ ਸੰਦੀਪ ਸਿੰਘ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਦਰਾਂ ਕਰ ਲਈਏ, ਇਹ ਪੰਜ ਦੀ ਦੇ ਦਈਏ,
ਲੱਖ ਦੀ।
ਦੋ ਛੱਡ ਦਾਂਗੇ, ਹੋਰ ਦਸ, ਅਠਾਨਵੇਂ ਦੇ।
ਚਲੋ ਅਠਾਨਵੇਂ ਦੀ। ਚਲੋ ਜਾਣ ਦੇ। ਆਹਾ,
ਇਹ ਸੰਦੀਪ ਸਿੰਘ ਸੂਈ ਪੂਰੀ ਇੱਕ ਮਹੀਨੇ ਦੀ ਆ ਤੇ ਬੱਚਾ ਗਿਆ ਮਰ, ਟੀਕਾ ਨਹੀਂ ਲਊਗੀ ਮਹੀਂ, ਇਸ ਤਰ੍ਹਾਂ ਹੀ ਮਿਲੂਗੀ, ਟੀਕਾ ਲਵੇ ਤਾਂ ਮਹੀਂ ਫਰੀ ਦੇ ਦਾਂਗੇ।
ਅੱਛਾ ਇੱਕ ਮਹੀਨਾ ਹੋ ਗਿਆ ਸੂਈ ਨੂੰ। ਹਾਂ ਠੀਕ ਆ, ਤੋਰੋ ਫਿਰ।
ਹਾਂਜੀ,
ਲਓ ਜੀ, ਦੁੱਧ ਕਿੰਨਾ?
ਇਹਦੇ ਥੱਲੇ ਭਾਜੀ ਜਿਹੜਾ ਵਾ ਦੁੱਧ ਦੇ ਦਸ ਗਿਆਰਾਂ ਕਿਲੋ ਚ ਨੌ ਕਿਲੋ ਦੀ ਗਰੰਟੀ ਦੇ ਕੇ ਤੋਰਾਂਗੇ, ਖੁੱਲਾ ਨੌ ਕਿਲੋ।
ਹਾਂ ਚਲੋ ਤੋਰੋ। ਲਓ ਜੀ, ਇਹ ਵੀ ਦੇਖੋ ਵੱਡੀ ਝੋਟੀ ਹੈ ਪੂਰੀ। ਤੇ ਆ ਵੀ ਚੈੱਕ ਕਰੋ ਕਰਾਂ ਦੀ। ਮਹੀਨਾ ਲਾ ਲਓ, ਡੇਢ ਮਹੀਨਾ ਲਾ ਲਓ, ਦੋ ਮਹੀਨੇ ਲਾ ਲਓ, ਤੁਹਾਡੇ ਸਾਹਮਣੇ ਹੀ ਆ ਕਿ ਜੋ ਬੱਚਾ ਹੀ ਹੈ ਨਹੀਂ ਕਿ ਨਹੀਂ।
ਹਾਂਜੀ ਹਾਂਜੀ,
ਆ ਜਾ।
ਹਾਂਜੀ ਫਿਰ
ਸੰਦੀਪ ਸਿੰਘ ਲਈ ਤੇ ਆਪਾਂ ਵੱਧ ਹੀ, ਚਲੋ ਹੁਣ ਬੱਚਾ ਮਰ ਗਿਆ, ਹੁਣ ਕੀ ਕਰ ਸਕਦੇ ਆ। ਮੈਂ ਹੀ ਦੇ ਦਈਏ ਪਝੱਤਰ ਹਜ਼ਾਰ ਦੀ,
ਇੱਕੋ ਹੀ ਮੁੱਲ।
ਸੱਤਰ ਹਜ਼ਾਰ ਦੀ, ਦੋ ਛੱਡ ਦਾਂਗੇ ਸੱਤਰ ਤੋਂ ਅਠਾਹਠ ਹਜ਼ਾਰ।
ਚਲੋ ਠੀਕ ਆ, ਅਠਾਹਠ। ਚਲੋ ਜਾਣ ਦਿਓ।
ਆ ਮੈਂ ਸੰਦੀਪ ਸਿੰਘ ਗੱਬਣ।
ਅੱਛਾ ਗੱਭਣ
ਹਾਂਜੀ, ਇਹ ਗੱਬਣ,
ਇਹ ਕਿੰਨੇ ਲਊਗੀ ਨਾਮ?
ਇਹ ਦੋ ਚਾਰ ਦਿਨ ਲੈ ਜਾਣੇ ਮਹੀਂ ਨੇ ਜੀ।
ਆ ਦੋ ਚਾਰ ਦਿਨ ਲੈ ਜੂਗੀ ਹੈ।
ਹਾਂਜੀ
ਲਓ ਜੀ, ਅੱਜ ਮੀਣੀ ਫਿਰ ਲਿਆਂਦੀ ਨੀਲੀ ਹੈ।
ਹਾਂਜੀ, ਦੋਵੇਂ ਅੱਖਾਂ ਮਹੀਂ ਦੀਆਂ ਮਣਕਣੀਆਂ ਵੇਖ ਲਓ।
ਦੋ ਲੈ ਜਾਓ ਕਰੋ ਜੀ।
ਆ ਮਗਰੋਂ ਵੇਖਿਓ ਜਗਾੜ,
ਲਓ ਜੀ ਕਰੋ ਚੈੱਕ।
ਪਰ ਥੱਬਾ ਹੀ ਲਾਈ ਫਿਰਦੀ ਮਹੀਂ।
ਬਸ ਠੀਕ ਆ ਫਿਰ ਆ ਜਾ। ਇਹਦੀ ਫਿਰ ਕੀਮਤ?
ਕੀਮਤ ਇਹਦਾ ਪਚਾਨਵੇਂ ਕਰੀਏ, ਨੱਬੇ ਕਰੀਏ, ਜੋ ਮਰਜ਼ੀ ਕਰੀਏ, ਸਤਾਸੀ ਹਜ਼ਾਰ ਦੀ ਹਾਂ ਜਾਂ ਨਾ ਦੇਣੀ ਆ।
ਹਾਂ ਸਤਾਸੀ ਹਜ਼ਾਰ ਦੀ ਹਾਂ ਨਾ ਹੀ।
ਹਾਂ ਹਾਂ ਨਾ ਦੇਣੀ ਆ।
ਠੀਕ ਆ। ਲਓ ਜੀ ਸਤਾਸੀ ਹਜ਼ਾਰ ਦੀ ਹਾਂ ਨਹੀਂ ਠੀਕ ਆ।
ਮੈਂ ਬਹੁਤ ਚੰਗੀ ਸੰਦੀਪ ਸਿੰਘ, ਦੁੱਧ ਮੈਂ ਬਾਰਾਂ ਤੇਰਾਂ ਕਿਲੋ ਖੁੱਲਾ ਦੇਣਾ ਇਹਨੂੰ।
ਚਲੋ ਤੇ ਆਹ
ਇਹ ਸੰਦੀਪ ਸਿੰਘ ਪੂਰੀ ਪੰਜੀਆਂ ਦਿਨਾਂ ਦੀ ਮੈਂ ਸੂਈ ਆ। ਇਹਦਾ ਹਾਂ ਇਹਦਾ ਰਿਕਾਰਡ ਹੈਗਾ ਸਾਰਾ ਕੁਝ ਆਪਣੇ ਤੋਂ।
ਪੱਚੀਆਂ ਦਿਨਾਂ ਦੀ। ਹਾਂ
ਇਹਦੇ ਥੱਲੇ ਦਸ ਕਿਲੋ ਦੁੱਧ ਐ ਹੋਊਗਾ, ਭਾਵੇਂ ਕੋਈ ਪੰਜ ਡੰਗ ਚੋਲੇ ਆਪਦੀ।
ਪੱਕਾ।
ਮੈਂ ਨਾ ਭਾਵੇਂ ਪੰਜ ਡੰਗ ਚੋਵੇ ਯਾਰ, ਪੈਸੇ ਹੀ ਪੈਸੇ ਲਾ ਕੇ ਲਿਆਂਦੀ, ਅਗਲੇ ਨੇ ਪੈਸੇ ਦੇਣੇ, ਕਾਗਜ਼ ਤੇ ਦੇਣੇ ਨਹੀਂ, ਤਸੱਲੀ ਕਰ ਲੈ ਕੋਈ ਭਾਵੇਂ।
ਚਲੋ ਠੀਕ ਆ। ਲਓ ਜੀ ਇਹ ਵੀ ਚੈੱਕ ਕਰੋ ਕਰਾਂ ਦੇ, ਵੇਖੋ ਕਰਾਂ ਦੇ। ਬਸ ਠੀਕ ਆ, ਲੈ ਚੱਲ।
ਆ ਮਹੀਂ ਵੇਖ ਲਓ,
ਚੁਆਈ ਜੋ ਵਧੀਆ ਬਿਲਕੁਲ।
ਮੈਂ ਨਾ ਭਾਜੀ ਇੱਕ ਨੰਬਰ ਹੋਊਗੀ, ਕੋਈ ਲੱਤ ਛੜੀ ਨਹੀਂ ਕਰੂਗੀ।
ਆ ਜਾਓ ਕਰਾਂ ਦੀ। ਸੁਣਾ ਫਿਰ ਇਹਦੀ ਕੀਮਤ ਬਾਈ, ਇਹਦੀ ਕੀਮਤ?
ਹਾਂਜੀ,
ਪਾਣੀ ਲਿਆ।
ਇਹਦਾ ਮੁੱਲ ਪਝੱਤਰ ਕਰੀਏ, ਜੋ ਮਰਜ਼ੀ ਕਰੀਏ, ਇਹ ਹਾਂ ਨਾ ਜਿਹੜੀ ਸਤਾਹਠ ਹਜ਼ਾਰ ਦੀ ਦੇਣੀ ਆ, ਦੇਣੀ ਆ ਨਾ,
ਹੂੰ ਸਤਾਹਠ ਹਜ਼ਾਰ ਦੇਣੀ ਹੈ। ਚਲ ਠੀਕ ਹੈ। ਲਓ ਜੀ ਸਤਾਹਠ ਹਜ਼ਾਰ ਦੀ ਹਾਂ ਨਾ ਹੀ ਆ।
ਹਾਂ ਹਾਂ ਨਾ ਦੇਣੀ ਆ।
ਬਸ ਠੀਕ ਆ। ਤੇ ਆਹ ਸੁਣਾਵਾ ਆਹਾ
ਹਾਂਜੀ, ਇਹਦਾ ਬੱਚਾ ਮਰਿਆ ਜੀ।
ਕਿੰਨੇ ਟਾਈਮ ਹੋ ਗਿਆ?
ਇਹ ਡੇਢ ਮਹੀਨੇ ਦੀ ਕੱਟੀ ਸੂਈ ਆ।
ਅੱਛਾ
ਹਾਂਜੀ, ਇਹ ਮੂੰਹੋਂ ਦੋ ਦੰਦ ਆ, ਦੋ ਦੰਦ ਆ, ਪੱਟ ਕੇ ਵੀ ਦਿਖਾ ਦਿੰਦੇ।
ਦੋ ਦੰਦ ਦਾ। ਲਓ ਜੀ ਦੋ ਦੰਦ ਦਾ। ਇਹ ਵੇਖੋ ਕਰਾਂ ਦੀ। ਠੀਕ ਹੈ, ਦੋ ਦੰਦ ਹੀ ਆ।
ਦੋ ਦੰਦ ਹੀ ਆ ਭਾਜੀ, ਦੋ ਦੰਦ।
ਹੂੰ ਤੋਰੋ।
ਹਾਂਜੀ,
ਲਓ ਜੀ ਇਹ ਵੇਖੋ ਕਰਾਂ ਦੀ।
ਇਹ ਦੋ ਦੰਦ ਹੀ।
ਦੁੱਧ ਇਸ ਟਾਈਮ ਕਿੰਨਾ?
ਇਹ ਭਾਜੀ ਇਹਦੇ ਥੱਲੇ ਦੁੱਧ ਜਿਹੜਾ ਵਾ ਵੀ ਨੌ ਕਿਲੋ ਹੋਊ ਖੁੱਲਾ।
ਨੌ ਕਿਲੋ ਖੁੱਲਾ ਹੈ।
ਹਾਂਜੀ ਹਾਂਜੀ, ਖੁੱਲਾ ਜੀ।
ਬਸ ਠੀਕ ਆ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਇਹਦੀ ਫਿਰ ਕੀਮਤ ਹੈ?
ਇਹਦਾ ਕੱਟੀ ਦਾ ਸੱਤਰ ਕਰੀਏ, ਬਹੱਤਰ ਕਰੀਏ, ਇਹ ਤਰੇਹਠ ਹਜ਼ਾਰ ਦੀ ਹਾਂ ਜਾਂ ਨਾ ਦੇਣੀ ਹੈ।
ਹਾਂ, ਤਰੇਹਠ ਹਜ਼ਾਰ ਦੀ। ਹਾਂ ਨਹੀਂ, ਚਲੋ ਤੋਰੋ।
ਹਾਂ,
ਲਓ ਜੀ, ਤਰੇਹਠ ਹਜ਼ਾਰ ਦੀ ਹਾਂ ਨਹੀਂ ਆ। ਇਹ ਵੀ ਦੇਖੋ ਕਰਾਂ ਦੇ। ਹੁਣ ਰਹਿ ਗਈ ਇਹ ਲਾਸਟ ਵੀ ਮੀਣੀ।
ਆਵੇ ਦੋ ਰਹਿ ਗਈਆਂ ਗਾੜੀ।
ਬਸ ਠੀਕ ਆ। ਇਹ
ਇਹ ਸੰਦੀਪ ਸਿੰਘ ਮਈ ਥੱਲੇ ਦੁੱਧ ਜਿਹੜਾ ਵੀ ਅੱਠ ਕਿਲੋ ਕੋਈ ਸੱਤ ਕਿਲੋ ਮੰਨ ਕੇ ਲਵੇ, ਠੀਕ ਹੈ ਨਾ।
ਹਾਂ
ਇਹ ਡੇਢ ਮਹੀਨੇ ਦੀ ਬਣੀ ਵੀ ਆ ਗਾੜੀ, ਗਾੜੀ ਅਗਲੇ ਦੇ ਮੁਕੱਦਰ।
ਆਪਾਂ ਖਾਲੀ ਕਰਕੇ ਦੇਣੀ ਆ।
ਹਾਂ, ਆਪਾਂ ਖਾਲੀ ਕਰਕੇ ਦੇਣੀ, ਗਾੜੀ ਕਿਸਮਤ ਵਾ।
ਚਲੋ ਸਿੰਗ ਹਿਲਦੇ ਕਿ ਨਹੀਂ?
ਹਾਂਜੀ, ਨਾ ਸਿੰਗ ਨਹੀਂ ਹਿਲਦੇ।
ਲਓ ਜੀ, ਸਿੰਗ ਨਹੀਂ ਹਿਲਦੇ।
ਹਾਂਜੀ,
ਪਰ ਮੈਂ ਦੁੱਧ ਕਿੰਨਾ ਹੁਣ?
ਅੱਠ ਕਿਲੋ ਆਪਾਂ ਸੱਤ ਕਰਕੇ ਦੇਣੀ ਹੈ।
ਸੱਤ ਕਰਕੇ ਦੇ ਹਨਾ।
ਹਾਂਜੀ,
ਠੀਕ ਆ, ਬਸ ਠੀਕ ਆ। ਇਹਦੀ ਪਰ ਕੀਮਤ ਕੀ ਹੈ ਬਈ?
ਇਹਦਾ ਸੱਠ ਕਰੀਏ ਜੋ ਮਰਜ਼ੀ ਕਰੀਏ, ਇਹ ਪਚਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਆ।
ਪੰਜਾਹ ਹੀ ਜਾਣ ਦੋ ਯਾਰ।
ਧੱਕਾ ਹੋ ਜਾਣਾ ਯਾਰ, ਚੱਲ ਦੇ ਦਾਂਗੇ ਯਾਰ, ਕਹਿ ਤਾ ਚੱਲ ਦੇ ਦਾਂਗੇ।
ਚੱਲ ਕੋਈ ਨਹੀਂ, ਜਾਣ ਦੋ, ਕੋਈ ਨਹੀਂ। ਗਾਂ ਕੋ ਸਾਹ ਸੂ ਲਊਗਾ। ਮੈਂ ਚੰਗੀ ਹੈ, ਚਲ ਹਨਾ।
ਮੈਂ ਚੰਗੀ ਭਾਜੀ, ਮੈਂ ਚੰਗੀ ਆ।
ਹਾਂ ਹਾਂ, ਨਸਲ ਵਾਲੀ ਆ। ਤੇ ਆਹ
ਬੋਤਾ ਜਿਹਾ ਪਾਣੀ ਡਾਉਂਦੇ। ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਹਾਂ
ਉਹ ਕੋਈ ਤਿੰਨਾਂ ਦੀ ਲਾ ਲੇ, ਕੋਈ ਚੌਂ ਦੀ ਲਾ ਲੇ, ਉਹ ਵਿਖਾ ਦਿੰਦੇ ਇਹਦਾ ਬੱਚਾ ਵੀ। ਮਗਰ ਕੱਟੀ ਬੜੀ ਚੰਗੀ ਆ। ਆਹ ਵੇ ਸਾਹਮਣੇ ਬੱਜੀ ਪੱਠੇ ਖਾਂਦੀ ਆ।
ਵਿਖਾ ਦਿੰਦਾ ਉਧਰ। ਦੁੱਧ ਕਿੰਨਾ ਹੁਣ?
ਦੁੱਧ ਇਹਦੇ ਥੱਲੇ ਸੰਦੀਪ ਸਿੰਘ ਨੌ ਕਿਲੋ ਆ, ਕੱਟੀ ਦੇ ਮਿਲਦੀ ਦੋਵੇਂ ਵੇਲੇ।
ਅੱਛਾ ਨੋ ਕੱਟੀ ਮੈਂ ਆਹ ਵਾ ਹਨਾ ਕੱਟੀ।
ਹਾਂਜੀ
ਲਓ ਜੀ, ਕੱਟੀ ਆ ਰਹੀ। ਬਸ ਆ ਜਾਓ ਫਿਰ।
ਹਾਂਜੀ, ਟੀਕਾ ਇਹਨੂੰ ਭਰੇ ਨੂੰ ਅੱਜ ਪੱਚੀ ਦਿਨ ਹੋ ਗਏ ਜੋ ਘਰ ਵਾਲਿਆਂ ਦੇ ਕਹਿਣ ਤੇ।
ਹਾਂ
ਹਾਂਜੀ, ਹੋਵੇ ਕੱਟੀ ਨੂੰ ਤੇ ਐਂ ਕਰਦੀ ਜਿਵੇਂ ਹੁਣੇ ਸੂ ਕੇ ਹਟੀ।
ਹੂੰ
ਉਹ ਕੱਟੀ ਜੋ ਇਹਦੀ।
ਆ ਜਾਓ। ਤੇ ਸੁਣਾ ਇਹਦੀ ਫਿਰ ਕੀਮਤ ਬਾਈ?
ਇਹਦਾ ਮੁੱਲ ਜੋ ਮਰਜ਼ੀ ਕਰੀਏ, ਬਾਹਠ ਹਜ਼ਾਰ ਦੀ ਦੇਣੀ ਆ, ਦੇਣੀ ਹਾਂ ਨਾ।
ਇਹ ਬਾਹਠ ਹਜ਼ਾਰ ਦੇਣੀ ਹਨਾ। ਚਲੋ
ਹਾਂ, ਮਗਰ ਚਾਰ ਤਿੰਨ ਚਾਰ ਹਜ਼ਾਰ ਦੀ ਕੱਟੀ ਆ।
ਆਹ ਦੇਖੋ ਜਾ ਕੱਟੀ ਆ, ਬਸ ਆਹੀ ਹਨਾ।
ਹਾਂਜੀ ਹਾਂਜੀ, ਇਹੋ ਹੀ।
ਦੇਖੋ ਜੀ, ਆਹੀ ਪਸ਼ੂ ਸੇਲ ਆ। ਤੇ ਬਾਕੀ ਮੇਰਾ ਵੀ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ, ਠੀਕ ਹੈ ਜੀ। ਤੇ ਨੰਬਰ ਉਹੀ ਆ ਅਠਾਸੀ ਸੱਤ।
ਮੈਂ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ।
ਠੀਕ ਆ।
ਹਾਂਜੀ, ਨੰਬਰ ਉਹੀ ਆ।
ਜ਼ਿਲ੍ਹਾ ਤਰਨਤਾਰਨ ਦੀ ਤਹਿਸੀਲ।
ਜ਼ਿਲ੍ਹਾ ਤਰਨਤਾਰਨ, ਪਿੰਡ ਜੀਓ ਵਾਲਾ, ਤਹਿਸੀਲ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।